ਲੈ ਲੈ ਅੱਜ ਓ ਬਾ।
ਹਾਏ ਹਾਏ, ਕੁੜੀ ਨੇ ਕੀ ਹਾਲ ਕੀਤਾ, ਫੜਾ ਇੱਧਰ। ਕਰਦੀ ਕੀ ਆ, ਕਿਵੇਂ ਉਹ ਲਵੇੜੀ ਆ। ਹੁਣ ਨਵਾ ਕੇ ਧਰ ਕੇ ਗਈ ਸੀ ਜਵਾਕੜੀ ਨੂੰ ਮੈਂ, ਉੱਠ ਕੇ ਬਰਿਆਲਾ ਇੰਨੀ ਕੁ ਤਾਂ ਲੱਤਾਂ ਮਹਾਂ ਚੱਲਦੀ ਨੇ ਤੇਰੀਆਂ। ਆਇਆ ਪੁੱਤ,
ਉਹੀ ਪੁੱਤ ਰਿਹਾੜ ਪੈ ਗਈ ਮੇਰੇ।
ਜਵਾਕ ਨਹੀਂ ਸਾਂਭੇ ਕਦੇ। ਹਾਂ,
ਨਹੀਂ ਪੁੱਤ, ਮੈਥੋਂ ਤੁਰਿਆ ਨਹੀਂ ਜਾਂਦਾ, ਨਹੀਂ ਮੈਂ ਆਪੇ ਬਰਿਆ ਲੈਂਦੀ।
ਬਰਿਆਲਾਂ ਦੀ ਤੈਥੋਂ ਤਾਂ ਵੈਸੇ ਵੀ ਨਹੀਂ ਤੁਰਿਆ ਜਾਂਦਾ। ਆਇਆ ਪੁੱਤ, ਆਇਆ ਆਇਆ ਆ।
ਹੇ ਵਾਹਿਗੁਰੂ।
ਜੰਮ ਲਿਆ, ਪਾ ਲਿਆ, ਸਾਰਾ ਕੁਝ ਕਰ ਲਿਆ, ਹੁਣ ਤਾਂ ਵਿਆਹ ਲਿਆ, ਪੋਤੇ ਪੋਤੀਆਂ ਵਾਲੀ ਹੋ ਗਈ, ਹੁਣ ਤਾਂ ਮੇਰੇ ਖਸਮ ਦਾ ਖਹਿੜਾ ਛੱਡ ਦੇ। ਹੁਣ ਵੀ ਹੁਣ ਉਂਗਲਾਂ ਲਾਉਣੋਂ ਹਟਦੀ ਨਹੀਂ ਹੈਗੀ। ਸਾਰਾ ਦਿਨ ਕੁਛ ਨਾ ਕੁਛ ਮੰਗਦੀ ਰਹਿੰਦੀ ਆ। ਭੁੱਖੜਾ ਆ ਸਿੰਕ ਭਾਂਡਿਆਂ ਦਾ ਭਰਿਆ ਪਿਆ, ਜੀਭ ਜਿੰਨੀ ਚੱਲਦੀ ਆ, ਕੰਮ ਕਰ ਲਾ, ਹੱਥ ਹਿਲਾ ਲਿਆ ਕਰ। ਤਪਾ ਰੱਖਿਆ ਮੈਨੂੰ ਸਾਰੇ ਟੱਬਰ ਨੇ। ਕਿੱਥੋਂ ਸਿਆਪਾ ਗਲ ਪਾਇਆ ਮੈਂ, ਇਹੀ ਰੋਡੇ ਲੱਗੇ ਨੇ ਮੈਥੋਂ ਤਾਂ ਇਹੀ ਨੀ ਲੋਟ ਆਉਂਦੇ। ਡਿੱਬਰੇ ਕਰ ਕਰ ਸਿੱਟੀ ਜਾਣਗੇ, ਸਿੱਟੀ ਜਾਣਗੇ। ਮਾਂਜ ਵੀ ਲਿਆ ਕਰੋ, ਹੱਥ ਨਹੀਂ ਟੁੱਟੇ ਹੈਗੇ ਤੁਹਾਡੇ ਮਾਂਜਣ ਨੂੰ। ਖਾਣਾ ਤਾਂ ਤੁਹਾਨੂੰ ਬਥੇਰਾ ਆਉਂਦਾ ਗਾ।
ਪੁੱਤ ਚਾਹ ਘੁੱਟ ਮੰਗੀ ਹੈ ਕਿ ਮੇਰਾ ਸਿਰ ਦੁਖਦਾ ਗਾ। ਇੰਨਾ ਕਿਉਂ ਕੁਫਰ ਤੋਲਦੀ ਆ? ਮੈਂ ਤਾਂ ਧੀਏ ਕੁਛ ਬੋਲੀ ਵੀ ਨਹੀਂ ਤੈਨੂੰ।
ਦੇਖ ਬੁੜੀਏ, ਮੇਰਾ ਲਹੂ ਪੀਣ ਦੀ ਲੋੜ ਨਹੀਂ ਹੈਗੀ। ਜੇ ਕਰਕੇ ਪੀਣੀ ਹੁੰਦੀ ਆਪਦੀ, ਉਦੋਂ ਪੀ ਲਿਆ ਕਰ ਜਦੋਂ ਭਾਂਡੇ ਮਾਂਜਣ ਵਾਲੇ ਪਏ ਹੁੰਦੇ ਨੇ। ਡਿੱਬਰਿਆਂ ਨਾਲ ਸਿੰਕ ਭਰ ਕੇ ਧਰ ਦਿੰਨੀ ਆ, ਮਾਂਜ ਵੀ ਲਿਆ ਕਰ। ਮੈਥੋਂ ਨਹੀਂ ਬਣਦੀ ਚਾਹ ਚੂ, ਭਾਲਦੀ ਆ ਚਾਹ। ਨਾਲੇ ਜੇ ਲੰਗਰ ਵੀ ਖਾਣਾ ਹੁੰਦਾ, ਆਪਦੇ ਭਾਂਡੇ ਮਾਂਜਿਆ ਕਰ, ਮੇਰੇ ਮੂਹਰੇ ਸਿੱਟਣ ਦੀ ਕੋਈ ਲੋੜ ਨਹੀਂ। ਇੰਨੀ ਵੀ ਮੈਂ ਵਿਹਲੀ ਨਹੀਂ ਹੈਗੀ ਜਿੰਨੀ ਸਮਝ ਰੱਖੀ ਆ। ਇੱਕ ਉਹ ਆ ਜਿਹੜਾ ਸਾਰਾ ਦਿਨ ਇਹਦੀ ਪੂਸ-ਪੂਸ ਕਰਦਾ, ਮੈਂ ਤਾਂ ਉਹਦੇ ਤੋਂ ਹੈਰਾਨ ਹੋਈ ਪਈ ਆ।
ਕੁੜੇ ਫੇਰ ਕੀ ਹੋ ਗਿਆ? ਮੇਰਾ ਗੋਡਾ ਦੁਖਦਾ ਗਾ, ਤੈਨੂੰ ਪਤਾ ਮੇਰੀ ਦਵਾਈ ਚੱਲਦੀ ਹੈਗੀ। ਤੇ ਨਹੀਂ ਮੈਂ ਜੇ ਤੁਰਨ ਜੋਕਰੀ ਹੋਵਾਂ ਪੁੱਤ, ਮੈਂ ਤਾਂ ਆਪੇ ਚੱਕ ਕੇ ਬਣਾ ਲਾਂ, ਮੈਂ ਤਾਂ ਤੈਨੂੰ ਹੀ ਨਾ ਕਹਾਂ।
ਲੈ ਜਿੱਤੇ ਮੈਨੂੰ ਪਾਣੀ ਪੂਣੀ ਪਿਆ ਦੇ।
ਪਾਣੀ ਹਾਂ ਲਿਆਉਣੀ ਆ, ਬੈਠੋ ਤੁਸੀਂ।
ਚਾਹ ਹੈਗੀ ਆ?
ਹਾਂ, ਚਾਹ ਪੀ ਲਈ ਅਸੀਂ, ਕਰ ਦਿੰਨੀ ਆ ਤੁਹਾਨੂੰ।
ਮੰਮੀ ਨੇ ਪੀ ਲਈ?
ਹੋਰ ਕਦੋਂ ਦੀ ਪੀ ਲਈ, ਭਾਂਡੇ ਵੀ ਮਾਂਜਤੇ ਅਸੀਂ ਤਾਂ।
ਚਾਹ ਪਹਿਲਾਂ ਪਾਣੀ ਲਿਆ ਦੇ, ਫਿਰ ਚਾਹ ਵੀ ਲਿਆ ਦੀ ਕਰਕੇ।
ਹਾਂ ਹਾਂ, ਲਿਆਉਣੀ ਆ। ਕਿੱਥੇ ਰੋਟੀ ਲੱਗੀ ਆ, ਨਾਲ ਹੀ ਮਰਦੀ ਆ। ਸਿਆਪਾ ਕਰਨਾ ਪਊ, ਨਾਲ ਪਾਣੀ ਵੀ ਪੁੱਛਣਾ ਪਊਗਾ, ਨਹੀਂ ਕਿੱਥੇ ਕਲੇਸ਼ ਪਾ ਕੇ ਬਹਿ ਜਾਊਗਾ ਮੇਰੇ ਨਾਲ, ਮਾਂ ਦਾ ਚਮਚਾ। ਆ ਲਓ ਪਾਣੀ ਜੀ।
ਲੈ ਫੜਾ ਆ, ਮੰਮੀ ਨੂੰ ਦੇ ਦੇ।
ਆ ਲਓ ਮੰਮੀ ਜੀ ਪਾਣੀ।
ਹੂੰ।
ਚਾਹ ਕਰਦੀ ਆ ਮੈਂ। ਰੋਟੀ ਖਾਓਗੇ ਤੁਸੀਂ?
ਨਾ ਨਾ, ਮੈਂ ਤਾਂ ਰੋਟੀ ਬਾਹਰੋਂ ਖਾ ਲਈ, ਤੁਸੀਂ ਖਾ ਲਈ?
ਹਾਂ, ਅਸੀਂ ਤਾਂ ਕਦੋਂ ਦੀ ਖਾ ਲਈ।
ਆ ਮੰਮੀ ਨੇ ਖਾ ਲਈ? ਮੰਮੀ ਦਵਾਈ ਦਵਾਈ ਲੈ ਲਈ ਤਾਂ ਗੋਡਿਆਂ ਦੀ?
ਹੋਰ ਖਾ ਲਈ ਮੰਮੀ ਨੇ।
ਹਾਂ ਪੁੱਤ ਲੈ।
ਲੋਟ ਨੇ ਗੋਡੇ ਹੁਣ?
ਹਾਂ ਠੀਕ।
ਦੱਸਦੀ ਨਹੀਂ ਕੋਈ ਵਧੀਆ ਡਾਕਟਰ ਨੂੰ ਦਿਖਾ ਆਵਾਂਗੇ।
ਨਹੀਂ।
ਠੀਕ ਨੇ, ਠੀਕ ਨੇ, ਹੁਣ ਤਾਂ ਦਵਾਈ ਲੱਗ ਗਈ।
ਚੱਲ ਕੋਈ ਨਾ, ਵਧੀਆ, ਚੱਲ ਜੇ ਲੱਗ ਗਈ।
ਹੋਰ।
ਚੱਲ ਦੇਖ ਲੈ ਦਵਾਈ ਖਾ ਕੇ ਵੀ ਡਾਕਟਰ।
ਹੁਣ ਤਾਂ ਡਾਕਟਰ ਵਧੀਆ ਗਾ, ਨਾਲੇ ਤਾਂ ਸਸਤੀ ਦਵਾਈ ਦਿੰਦਾ, ਨਾਲੇ ਊਂ ਵੀ ਵਧੀਆ ਗਾ।
ਚੱਲ ਸਸਤੀ ਨੂੰ ਤਾਂ ਕੋਈ ਨਾ, ਦਵਾਈ ਦੀ ਨਾ ਤੁਸੀਂ ਟੈਨਸ਼ਨ ਲੈ, ਦਵਾਈ ਤਾਂ ਮੈਂ ਦਵਾਉਣੀ ਆ ਨਾ। ਕੋਈ ਨਾ, ਜੇ ਤਾਂ ਠੀਕ ਨੇ ਤਾਂ ਠੀਕ ਆ, ਨਹੀਂ ਆਪਾਂ ਦਵਾਈ ਕਿਸੇ ਵਧੀਆ ਡਾਕਟਰ ਤੋਂ ਦਵਾ ਦਾਂਗੇ ਤੈਨੂੰ।
ਨਹੀਂ ਪੁੱਤ, ਠੀਕ ਆ ਹੁਣ।
ਹਾਂ, ਕੋਈ ਨਾ।
ਚੱਲ ਮੈਂ ਕਰਦੀ ਆ ਚਾਹ।
ਕਰ ਲਾ, ਨਾਲੇ ਦੇ ਦੇ ਮੰਮੀ ਨੂੰ।
ਪੀਤੀ ਹੋਈ ਆ ਮੰਮੀ ਨੇ ਤਾਂ।
ਕੋਈ ਨਾ, ਹੋਰ ਪੀ ਲੂਗੀ।
ਬਹਿ ਗਈ ਉਹਦੇ ਗੋਡੇ ਨਾਲ ਗੋਡਾ ਜੋੜ ਕੇ। ਉਹ ਭਰੂ ਹੁਣ ਉਹਦੇ ਕੰਨ, ਇਹੋ ਜਿਹਾ ਮੇਰਾ ਖਸਮ ਆ ਜਿਹੜਾ ਉਹਦੀਆਂ ਸੁਣਦਾ ਗਾ। ਉਹ ਕਹਿੰਦੇ ਨਹੀਂ ਹੁੰਦੇ, ਚੰਦਰਾ ਗਮਾਂਡ ਨਾ ਹੋਵੇ ਤੇ ਲਾਈ ਲੱਗ ਘਰ ਵਾਲਾ ਨਾ ਹੋਵੇ, ਦੋਨੇ ਹੀ ਮਾੜੇ ਹੁੰਦੇ ਆ।
ਕਰਤਾ ਮੇਰਾ ਟੀਮ ਤਿਆਰ?
ਹਾਂਜੀ, ਤਿਆਰ ਆ ਟਿਫਨ ਤਾਂ, ਆ ਲਓ।
ਲਾ ਫੜਾ। ਨਾਲੇ ਹੱਥ 'ਚ ਉਹ ਮੰਮੀ ਨੂੰ ਗੌਰ ਨਾਲ ਦੇ ਦਿਆ ਕਰ ਦਵਾਈ, ਉਹ ਕਈ ਵਾਰ ਭੁੱਲ ਜਾਂਦੀ ਆ।
ਹਾਂ ਹਾਂ, ਕੋਈ ਨਾ, ਫਿਕਰ ਨਾ ਕਰੋ, ਦਵਾਈ ਤਾਂ ਮੈਂ ਆਪੇ ਦੇ ਦਿੰਦੀ ਹੁੰਦੀ ਆ, ਮੈਨੂੰ ਪਤਾ ਭੁੱਲ ਜਾਂਦੀ ਆ ਉਹ।
ਦੇ ਦਿਆ ਕਰ, ਨਾਲੇ ਉਹਨੂੰ ਚਾਹ ਨਾ ਬੜੀ ਦਿਆ ਕਰ, ਉਹਨੂੰ ਦੁੱਧ ਦੇ ਦਿਆ ਕਰ।
ਕੋਈ ਨਾ ਕੋਈ ਨਾ, ਬਥੇਰਾ ਦੁੱਧ ਆਪੇ ਪਾ ਕੇ ਦੇ ਦੂੰ, ਤੁਸੀਂ ਫਿਕਰ ਨਾ ਕਰਿਆ ਕਰੋ।
ਦੇਖ ਲਾ, ਆਉਂਦਾ ਹੋਇਆ ਮੈਂ ਉਹਨੂੰ ਗੋਡਿਆਂ ਤੋਂ ਇੱਕ ਕੈਲਸ਼ੀਅਮ ਦੀਆਂ ਗੋਲੀਆਂ ਕਹਿੰਦਾ ਡਾਕਟਰ, ਉਹ ਲਿਆ ਕੇ ਦੇ ਦੂੰਗਾ।
ਹਾਂ ਹਾਂ, ਕੋਈ ਨਾ, ਲਿਆ ਦਿਓ, ਕੋਈ ਨਾ। ਵਧੀਆ ਤਾਕਤ ਵਾਲੇ ਨੇ, ਕੰਮ ਆਪਦਾ ਆਪ ਹੀ ਸਾਂਭ ਲੈਂਦਾ ਬੰਦਾ। ਮੇਰੇ ਤਾਂ ਸਾਰੇ ਕੰਮ ਨਿਬੜ ਗਏ, ਬਾਥਰੂਮ ਵੀ ਧੋਤਾ ਗਿਆ, ਚੱਲ ਸੋਹਣਾ ਲੱਗਦਾ ਗਾ, ਕੋਈ ਆ ਕਰ ਜਾਂਦਾ ਗਾ। ਤੇ ਹੁਣ ਮੈਂ ਨਹਾ ਲੂੰਗੀ, ਵਿਹਲੀ ਹੋ ਗਈ ਆਰਾਮ ਨਾਲ, ਫਿਰ ਨੀਂਦ ਲਾਹੂੰਗੀ। ਚਲ ਨਿਬੜਿਆ ਪਰਾਂ। ਹੋ ਹੋ, ਚੱਲ ਸੋਹਣਾ ਲੱਗਦਾ।
ਚੱਲ ਨਹਾ ਲਾ ਹੁਣ ਮੈਂ। ਵਾਹਿਗੁਰੂ।
ਨੀ ਤੂੰ ਮਰ ਜੇ, ਅੱਗ ਲੱਗੀ ਵਾਲੀਏ, ਲੈ ਗਈ ਅੰਦਰ ਬਾਥਰੂਮ 'ਚ ਚੱਪਲਾਂ ਕਿਹਨੂੰ ਪੁੱਛ ਕੇ ਬੜੀਆਂ? ਬਾਹਰ ਨਿਕਲ, ਹੁਣ ਤਾਂ ਮੈਂ ਸਾਫ਼ ਕਰਕੇ ਹਟੀ ਆਂ।
ਦੇਖ ਪੁੱਤ, ਮੈਂ ਕੀ ਮੈਥੋਂ ਤਿਲਕ ਜਾਨੀ ਆ, ਮੈਂ ਮੈਥੋਂ
ਤਿਲਤ ਜਾਨੀ ਆ ਤੂੰ, ਤਿਲਤ ਜਾਨੀ ਆ, ਮੇਰਾ ਦਿਮਾਗ ਨਾ ਖਰਾਬ ਕਰ। ਹੁਣ ਸਾਫ਼ ਕਰਕੇ ਹਟੀ ਆਂ, ਘੰਟੇ ਦੀ ਲੱਗੀ ਆ। ਤੁਸੀਂ ਮੈਨੂੰ ਆਰਾਮ ਵੀ ਨਹੀਂ ਕਰਨ ਦਿੰਦੇ, ਸਾਰਾ ਟੱਬਰ ਨੇ ਲਹੂ ਪੀਤਾ ਮੇਰਾ। ਸ਼ਰਮ ਨਹੀਂ ਆਉਂਦੀ?
ਨਹਾ ਲੈਣ ਦੇ ਪੁੱਤ, ਨਹਾਉਣੀ ਆ।
ਫੜਾ ਕੱਪੜੇ, ਅੱਗ ਲਾ ਦੂੰ ਇਹਨਾਂ ਨੂੰ ਮੈਂ।
ਚੱਲ ਪੁੱਤ, ਤੁਹਾਡੀ ਮਰਜ਼ੀ ਆ।
ਮਰਜ਼ੀ ਆ, ਤੜਕੇ ਦੀ ਬੈਠੀ ਆ, ਤੂੰ ਕੀ ਕਮਾਂਦਰਾ ਕਰਦੀ ਆ? ਤੜਕੇ ਦਾ ਨਹਾਤਾ ਨਹੀਂ ਗਿਆ ਤੇਥੋਂ, ਹੈਰਾਨ ਕਰਨ ਲੱਗੀ ਆ। ਮੰਗਰੀ ਤੁਰ ਪੈਣਗੇ ਮੰਗਰੀ, ਜਦੋਂ ਭਾਂਡੇ ਮਾਂਜ ਤੇ ਮੰਗਰੀ ਜੂਠੇ ਕਰ ਕਰ ਸਿੱਟੀ ਜਾਣਗੇ, ਜਦੋਂ ਕੱਪੜੇ ਧੋਤੇ ਨਾਲ ਹੀ ਨਹਾਉਣ ਜ਼ਿਆਦਾ ਆ ਜਾਂਦਾ, ਫਿਰ ਬਾਥਰੂਮ 'ਚ ਵੜ ਜਾਂਦੇ ਨੇ ਪੈੜਾਂ ਪਾਉਣ ਨੂੰ, ਪੋਚੇ ਦੇ ਉੱਤੋਂ ਦੀ ਗੇੜੇ ਦੇਣਗੇ। ਕਰਦੇ ਕੀ ਨੇ? ਤੁਹਾਨੂੰ ਤਾਂ ਮੈਂ ਸੂਤ ਕਰੂੰ, ਤੁਸੀਂ ਕਾਹਨੂੰ ਕਿਸ ਤੋਂ ਲੋਟ ਆਉਣੇ ਹੋ?
ਜੇ ਮੇਰੇ ਇੱਕ ਧੀ ਹੁੰਦੀ, ਮੈਂ ਉਹਦੇ ਕੋਲੇ ਜਾਂਦੀ, ਦੁੱਖ ਸੁੱਖ ਫਰੋਲਦੀ, ਮੈਨੂੰ ਨੂੰਹ ਤੋਂ ਛਿੱਤਰ ਤਾਂ ਨਾ ਖਾਣੇ ਪੈਂਦੇ। ਨਾ ਮੈਂ ਹੁਣ ਮਰਨ ਜੋਕਰੀ ਆਂ, ਨਾ ਮੈਂ ਜਿਉਣ ਜੋਕਰੀ ਆਂ, ਮੈਂ ਕਿੱਥੇ ਜਾਵਾਂ? ਮੇਰੇ ਨਾਲ ਕੀ ਬੁਰੀ ਕਰਦੀ ਆ, ਹੁਣ ਤਾਂ ਗੁੱਤਨੀ ਵੀ ਪੱਟਣ ਲੱਗ ਗਈ, ਧੱਕੇ ਮਾਰਦੀ ਆ। ਮੈਂ ਮੁੰਡੇ ਨੂੰ ਨਹੀਂ ਦੱਸਦੀ, ਡਰਦੀ ਵੀ ਘਰ ਖਰਾਬ ਹੋ ਜਾਊਗਾ।
ਨਾ ਕੀ ਹੋ ਗਿਆ ਬੁੜੀਏ, ਸਿਰੜ ਸਿਰੜ ਕਰੀ ਜਾਨੀ ਆ? ਕੀ ਤੇਰੇ ਤੇ ਬੰਬ ਡਿੱਗ ਗਿਆ? ਪਖੰਡ ਫੜੇ ਨੇਗੇ। ਬੋਲ ਹੁਣ ਮੈਨੂੰ ਦੱਸ ਦੇ, ਕਿਹੜਾ ਦੁੱਖ ਰੋਨੀ ਆ, ਕਿਹੜੇ ਖਸਮ ਨੂੰ ਰੋਨੀ ਆ? ਕਰਦੀ ਕੀ ਆ? ਪਖੰਡ ਕਰੀ ਕਿਸੇ ਹੋਰ ਮੂਹਰੇ, ਤੈਨੂੰ ਰੋਟੀ ਮਿਲਦੀ ਆ, ਇਹੀ ਕਾਫੀ ਮੰਨ ਲਿਆ ਕਰ। ਨਹੀਂ ਇੱਥੇ ਰੋਟੀ ਰੂਟੀ ਵੀ ਭੁੱਲ ਜਾ। ਚੱਕ ਆਪਦਾ ਜੁੱਲੀ ਬਿਸਤਰਾ ਤੇ ਉੱਠ ਇੱਥੋਂ। ਨਾਲੇ ਮੇਰੇ ਸੋਫਿਆਂ ਤੇ ਬੈਠੀ ਕਰਦੀਆਂ, ਉੱਠ ਇੱਥੋਂ, ਚੱਲ ਨਿਕਲ। ਹੁਣ ਸਾਫ਼ ਕਰਕੇ ਹਟੀ ਸੀ। ਗੰਦ ਪਾਉਣ ਨੂੰ ਆ ਜਾਂਦੇ ਨੇ, ਕਿਤੇ ਨਹੀਂ ਸਫਾਈ ਰਹਿਣ ਦਿੰਦੇ। ਕਿੱਥੇ ਰੋਡੇ ਲੱਗੇ ਨੇ ਸਾਡੇ ਗਲ ਪੈਣ ਨੂੰ। ਮਰ ਜਾ ਇਦੂ ਤਾਂ ਸਾਡੇ ਗਲੋਂ ਲੈ ਜਾ। ਹੈਲੋ, ਹਾਂ ਮੰਮੀ ਜੀ, ਸਤਿ ਸ੍ਰੀ ਅਕਾਲ। ਹੋਰ ਕਿਵੇਂ ਹੋ? ਅੱਛਾ, ਹੋਰ ਭਾਬੀ ਕਿਵੇਂ, ਠੀਕ ਆ? ਹਾਂ ਚੱਲ ਵਧੀਆ। ਰੋਟੀ ਪਾਣੀ ਤਾਂ ਟਾਈਮ ਨਾਲ ਦਿੰਦੀ ਆ? ਅੱਛਾ ਚੱਲ ਵਧੀਆ, ਬਣਾ ਕੇ ਰੱਖੀ। ਸਾਡੇ ਵਾਲੀ ਤਾਂ ਬੜੀ ਹਰਾਮਣ ਆ, ਮੇਰੀ ਤਾਂ ਕਿਸਮਤ ਹੀ ਫੁੱਟ ਗਈ, ਲਹੂ ਪੀ ਲਿਆ। ਕਦੇ ਚਾਹ ਕਰਕੇ ਦੇ ਦੇ, ਕਦੇ ਪਾਣੀ ਦੇ ਦੇ, ਕਦੇ ਰੋਟੀ ਦੇ ਦੇ, ਸਿਆਪਾ ਹੀ ਨਹੀਂ ਪੂਰਾ ਹੁੰਦਾ ਮੈਥੋਂ ਤਾਂ। ਹਾਂ ਨਾ ਊਂ ਤਾਂ ਮੈਂ ਸਿੱਧੀ ਕਰਕੇ ਰੱਖੀ ਹੋਈ ਆ। ਮੈਨੂੰ ਤਾਂ ਮੈਂ ਭਾਂਡੇ ਭੰਨੀ ਜਾਂਦੀ ਆ। ਮੈਂ ਫਿਰ ਕਰਦੀ ਆ ਗੱਲ, ਪਹਿਲਾਂ ਉਹਨੂੰ ਸੂਤ ਕਰਾਂ ਜਾ ਕੇ।